ਹਾਂਜੀ ਸੰਗਤ ਜੀ, ਆਹ ਦੇਖ ਸਕਦੇ ਹੋ, ਸਿੱਖ ਵਾਰਸ ਹਾਂ ਅਸੀਂ, ਵਾਰਸ ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਪ੍ਰੇਮ ਨਿਭਾਉਣ ਵਾਲੇ। ਇਹ ਮੁਸਲਮ ਭਾਈ ਦੇ ਨੇ, ਜਾ ਕੇ ਮੱਥਾ ਟੇਕ ਆਵਾਂਗੇ ਤੇ ਕੱਲ੍ਹ ਨੂੰ ਇਦੋਂ ਜ਼ਿਆਦਾ ਵੀ ਰਸ ਆਉਣਾ ਗਾ। ਇਹ ਹੈ ਜੀ ਠੰਡਾ ਬੁਰਜ। ਹਾਂਜੀ ਸੰਗਤ ਜੀ, ਆਪਾਂ ਨੂੰ ਕਾਫੀ ਟਾਈਮ ਲੱਗ ਗਿਆ ਮੱਥਾ ਟੇਕਣ ਤੇ ਗੁਰਦੁਆਰਾ ਸਾਹਿਬ ਦੇ ਵਿੱਚ, ਕਿਉਂਕਿ ਸੰਗਤ ਕਾਫੀ ਜ਼ਿਆਦਾ ਆਈ ਹੋਈ ਹੈਗੀ। ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਚੱਲੇ ਜੀ ਫਤਿਹਗੜ੍ਹ ਸਾਹਿਬ। ਹਾਂਜੀ, ਅੱਜ ਆਪਾਂ ਚੱਲੇ ਹਾਂ ਸ੍ਰੀ ਫਤਿਹਗੜ੍ਹ ਸਾਹਿਬ ਤੇ ਦਰਸ਼ਨ ਕਰਨ ਵਾਸਤੇ, ਗੁਰੂ ਘਰ ਮੱਥਾ ਟੇਕਣ ਵਾਸਤੇ ਚੱਲੇ ਹਾਂ ਅੱਜ, ਤੇ ਦਿਖਾਉਣੇ ਆ ਤੁਹਾਨੂੰ ਰਸਤੇ ਦਾ ਮਾਹੌਲ, ਕੀ ਗੱਲਬਾਤ ਹੈਗੀ। ਤੇ ਧੁੰਦ ਵੀ ਅੱਜ ਕਾਫੀ ਜ਼ਿਆਦਾ ਆ। ਅੱਜ ਸਲਾਹ ਸੀ ਮੋਟਰਸਾਈਕਲ ਤੇ ਜਾਣ ਦੀ, ਲੇਕਿਨ ਮੋਟਰਸਾਈਕਲ ਤੇ ਧੁੰਦ ਜ਼ਿਆਦਾ ਹੋਣ ਕਰਕੇ ਆਪਾਂ ਨਹੀਂ ਜਾ ਸਕਦੇ ਹੈਗੇ, ਤੇ ਇੱਥੋਂ ਟਰੈਕਟਰ ਟਰਾਲੀ ਜਾ ਰਹੇ ਨੇ, ਆਪਾਂ ਉਹਨਾਂ ਨਾਲ ਜਾਵਾਂਗੇ ਜੀ। ਠੀਕ ਹੈ ਜੀ, ਹੁਣ ਆਪਾਂ ਹੋ ਗਏ ਹਾਂ ਤਿਆਰ, ਤੇ ਅੱਜ ਆਪਾਂ ਪਾਇਆ ਜੀ ਕੁੜਤਾ ਪਜਾਮਾ, ਹੁਣ ਇਸ ਮੈਂ ਨਵਾਂ, ਤੇ ਤੁਸੀਂ ਦੇਖ ਸਕਦੇ ਹੋ ਇੱਕ ਕਾਲਾ ਕੋਟ ਛੋਟੇ ਭਾਈ ਦਾ, ਐਨ ਜੱਚਦਾ ਹੈਗਾ। ਠੀਕ ਹੈ, ਆਹ ਦੇਖੋ, ਪਾਲਾ ਪੂਲਾ ਨਹੀਂ ਲੱਗਦਾ ਹੈਗਾ। ਤੁਸੀਂ ਦੇਖ ਸਕਦੇ ਹੋ ਬਾਹਰ ਦਾ ਕਿੱਦਾਂ ਦਾ ਮੌਸਮ ਹੈਗਾ। ਦਸ ਵੱਜ ਗਏ ਨੇ ਜੀ, ਛੱਬੀ ਤਰੀਕ ਹੈ। ਤੁਸੀਂ ਦੇਖ ਸਕਦੇ ਹੋ ਇੰਨੀ ਧੁੰਦ ਹੈਗੀ। ਪਹਿਲਾਂ ਸਲਾਹ ਸੀ ਵੀ ਮੋਟਰਸਾਈਕਲ 'ਤੇ ਜਾਣ ਦੀ, ਆਪਣਾ ਮੋਟਰਸਾਈਕਲ ਆ ਖੜ੍ਹਿਆ ਡੀਲੈਕਸ। ਪਹਿਲਾਂ ਸਲਾਹ ਸੀ ਮੋਟਰਸਾਈਕਲ 'ਤੇ ਜਾਣ ਦੀ, ਅਤੇ ਫਿਰ ਜ਼ਿਆਦਾ ਧੁੰਦ ਹੋਣ ਕਾਰਨ ਘਰ ਦੇ ਕਹਿੰਦੇ ਵੀ ਮੋਟਰਸਾਈਕਲ 'ਤੇ ਨਹੀਂ ਜਾਣਾ, ਹੋਰ ਕਿਸੇ ਨਾਲ ਮਰਜ਼ੀ ਵਗ ਜਾ, ਬੱਸ 'ਤੇ ਵਗ ਜਾ। ਹਾਂਜੀ ਦੋਸਤੋ, ਆਪਾਂ ਆ ਗਏ ਸੀਗੇ ਆਪਣੇ ਬਰੇਟਿਆਂ ਤੋਂ ਖਡਾਲਾਂ ਵਾਲੇ ਅੱਡੇ 'ਤੇ। ਉਹ ਬਾਈ ਦੂਜੀ ਖਡਾਲ ਤੋਂ ਟਰੈਕਟਰ ਲੈ ਕੇ ਸਵਾਰੀਆਂ ਚੜ੍ਹਾਉਣ ਗਿਆ ਹੋਇਆ ਹੈਗਾ, ਅਤੇ ਆਪਣਾ ਬੈਗ ਪਿਆ ਹੈਗਾ। ਅਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਲੰਗਰ ਲੱਗਿਆ ਹੋਇਆ, ਡੇਰੇ ਦੇ ਸਾਹਮਣੇ ਖੜ੍ਹਿਆ ਸੀਗਾ ਮੈਂ। ਬਸ ਟਰੈਕਟਰ ਆਉਣ ਵਾਲਾ ਹੀ ਆਪਣੇ ਕੋਲੇ, ਆਪਾਂ ਫਿਰ ਚੱਲਦੇ ਹਾਂ ਟਰੈਕਟਰ 'ਤੇ ਬੈਠ ਕੇ। ਆ ਗਿਆ ਬਾਈ ਟਰੈਕਟਰ ਲੈ ਕੇ, ਚਲੋ ਜੀ ਆਪਾਂ ਚੱਲਦੇ ਹਾਂ ਬੈਠ ਕੇ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹੈਗੇ ਜਾਖਲ। ਤੁਸੀਂ ਦੇਖ ਸਕਦੇ ਹੋ ਇਹ ਜਾਖਲ ਮੰਡੀ ਹੈ, ਅਤੇ ਮੈਂ ਬੜਾ ਔਖਾ ਹੋ ਰਿਹਾ ਹੈਗਾ ਛਾਤਰੀ ਥੱਲੇ ਬੈਠਿਆ, ਕਿਉਂਕਿ ਉੱਪਰ ਮੇਰਾ ਸਿਰ ਲੱਗਦਾ, ਕੱਦ ਮੇਰਾ ਲੰਮਾ ਗਾ। ਅਤੇ ਹੁਣ ਆਪਾਂ ਜੀ ਰੁਕ ਗਏ ਹਾਂ ਲੰਗਰ ਦੇ ਵਿੱਚ ਚਾਹ ਪਾਣੀ ਪੀਣ ਵਾਸਤੇ। ਹਾਂਜੀ ਸੰਗਤ ਜੀ, ਇੱਥੇ ਹੁਣ ਆਪਾਂ ਚਾਹ ਚਾਹ ਪੀਤੀ ਆ, ਨਾਲ ਪਕੌੜੇ। ਇੱਥੇ ਪਾਤੜਾਂ ਦੂਰੋਂ ਲੱਗਿਆ ਹੋਇਆ ਲੰਗਰ। ਇਹ ਹੈ ਜੀ ਆਪਣੀ ਗੱਡੀ। ਆਪਾਂ ਜੀ ਹੁਣ ਬੈਠ ਗਏ ਹਾਂ ਪਿੱਛੇ ਟਰਾਲੀ ਦੇ ਅਤੇ ਟੂਲ 'ਤੇ ਬੈਠ ਗਏ ਜੀ। ਉੱਥੇ ਮੇਰਾ ਸਿਰ ਲੱਗਦਾ ਸੀ, ਮੈਨੂੰ ਦਿੱਕਤ ਆਉਂਦੀ ਸੀਗੀ, ਇੱਥੇ ਮੈਂ ਸੌਖਾ ਨਾਲੇ। ਅਤੇ ਆਹ ਦੇਖੋ, ਜਾ ਰਹੇ ਜੀ ਹੁਣ ਆਪਾਂ ਪਾਤੜਾਂ ਨੂੰ।
ਅਤੇ ਇੱਥੇ ਬੈਠ ਕੇ ਮੈਨੂੰ ਕੋਈ ਦਿੱਕਤ ਨਹੀਂ ਆਉਂਦੀ, ਨਾਲੇ ਮੈਂ ਸੌਖਾ ਬੈਠਾ ਉਰੇ।
ਹਾਂਜੀ ਦੋਸਤੋ, ਹੁਣ ਅਸੀਂ ਪਹੁੰਚ ਗਏ ਪਾਤੜਾਂ ਸ਼ਹਿਰ ਦੇ ਵਿੱਚ।
ਲਓ ਜੀ, ਆਪਾਂ ਪਹੁੰਚ ਗਏ ਹਾਂ ਸ਼ਹਿਰ ਪਾਤੜਾਂ। ਤੁਸੀਂ ਦੇਖ ਸਕਦੇ ਹੋ, ਆਪਾਂ ਪਾਤੜਾਂ ਸ਼ਹਿਰ ਪਹੁੰਚ ਗਏ ਹਾਂ।
ਤੁਸੀਂ ਦੇਖ ਸਕਦੇ ਹੋ, ਇਹ ਸ਼ਹਿਰ ਦਾ ਮੇਨ ਜੋ ਪਟਿਆਲੇ ਨੂੰ ਜਾਂਦਾ ਗਾ।
ਮੇਨ ਰੋਡ 'ਤੇ ਆਪਾਂ ਪਟਿਆਲੇ ਵੱਲ ਨੂੰ ਚੱਲ ਪਏ ਆਂਗੇ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਸਮਾਣਾ। ਹੁਣ ਆਪਾਂ ਸਮਾਣਾ ਕਰ ਗਏ ਹਾਂ ਕ੍ਰੋਸ। ਇਹ ਆ ਗਈ ਸਮਾਣੇ ਦੇ ਪਟਿਆਲੇ ਵਾਲੀ ਨਹਿਰ। ਆ ਗਿਆਨੀ ਜੀ ਚੱਲੇ ਨੇ ਸ੍ਰੀ ਫਤਿਹਗੜ੍ਹ ਸਾਹਿਬ। ਨਾ। ਲੋ ਜੀ ਸੰਗਤ ਜੀ, ਆਪਾਂ ਪਹੁੰਚ ਗਏ ਸ੍ਰੀ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਪਹੁੰਚ ਗਏ ਆਪਾਂ। ਕਿਆ ਬਾਤ ਹੈ, ਵਾਹਿਗੁਰੂ।
ਹਾਂਜੀ, ਧੁੰਦ ਜ਼ਿਆਦਾ ਹੀ ਕੁਝ ਦਿਖ ਰਿਹਾ। ਇਹ ਲਿਖਿਆ ਹੈ ਨਵਾਬ ਸ਼ੇਰ ਮੁਹੰਮਦ ਖਾਂ ਯਾਦਗਾਰੀ ਗੇਟ। ਧੁੰਦ ਜ਼ਿਆਦਾ ਹੈਗੀ ਤਾਂ ਕਰਕੇ ਸਹੀ ਦਿਖਾਈ ਨਹੀਂ ਦੇ ਰਿਹਾ। ਹੁਣ ਦੇਖੋ, ਤੇ ਧੁੰਦ ਕਾਫੀ ਜ਼ਿਆਦਾ ਪੈ ਰਹੀ ਆ, ਤੁਸੀਂ ਦੇਖ ਸਕਦੇ ਹੋਗੇ। ਤੇ ਜਾਮ ਵੀ ਕਾਫੀ ਲੰਮਾ ਲੱਗਿਆ ਹੋਇਆ ਹੈਗਾ। ਇਹ ਮੈਂ ਤੁਹਾਨੂੰ ਉੱਠ ਕੇ ਦਿਖਾਉਣਾ ਆ, ਕਾਫੀ ਜ਼ਿਆਦਾ ਜਾਮ ਲੱਗਿਆ ਹੋਇਆ ਹੈਗਾ। ਆਪਾਂ ਫਤਿਹਗੜ੍ਹ ਸਾਹਿਬ 'ਚ ਇੰਟਰ ਹੋ ਗਏ। ਵਾਹਿਗੁਰੂ ਵਾਹਿਗੁਰੂ। ਹਾਂਜੀ ਵੀ ਦੋਸਤੋ, ਆਪਾਂ ਫਤਿਹਗੜ੍ਹ ਸਾਹਿਬ ਪਹੁੰਚ ਗਏ ਆਂਗੇ ਤੇ ਸਾਨੂੰ ਘੰਟੇ ਤੋਂ ਉੱਤੇ ਹੋ ਗਿਆ ਜੀ, ਘੰਟੇ ਤੋਂ ਉੱਤੇ ਹੋ ਗਿਆ ਜਾਮ ਦੇ ਵਿੱਚ ਫਸੇ ਨੂੰ। ਤੁਸੀਂ ਧੁੰਦ ਦੇਖ ਸਕਦੇ ਹੋ ਵੀ ਕਿੰਨੀ ਜ਼ਿਆਦਾ ਧੁੰਦ ਹੈਗੀ। ਆਹ ਦੇਖੋ, ਕਾਫੀ ਕਮ ਸੇ ਕਮ ਦੋ ਤਿੰਨ ਕਿਲੋਮੀਟਰ ਦਾ ਜਾਮ ਲੱਗਿਆ ਹੋਇਆ ਹੈਗਾ। ਕਾਫੀ ਜ਼ਿਆਦਾ ਭੀੜ ਹੈਗੀ ਹੈ, ਰਸ਼ ਜ਼ਿਆਦਾ ਹੈਗਾ। ਦੇਖੋ ਧੁੰਦ ਵੀ ਜ਼ਿਆਦਾ ਹੈਗੀ, ਦੇਖੋ ਕੁਛ ਨਹੀਂ ਦਿਖਾਈ ਦੇ ਰਿਹਾ ਹੈਗਾ, ਇੰਨੀ ਧੁੰਦ ਹੈਗੀ। ਲਾਈਟਾਂ ਲਾਈਟਾਂ ਦੀਂਦੀਆਂ ਨੇ। ਦੇਖੋ ਦੇਖੋ ਆਹ ਦੇਖੋ ਕਿੰਨੀ ਜ਼ਿਆਦਾ ਧੁੰਦ ਹੈਗੀ। ਹਾਂਜੀ ਦੋਸਤੋ, ਸਾਨੂੰ ਕਾਫੀ ਟਾਈਮ ਹੋ ਗਿਆ ਜਾਮ ਦੇ ਵਿੱਚ ਖੜ੍ਹਿਆਂ ਨੂੰ, ਕਿਉਂਕਿ ਜੋ ਲੋਕ ਡਬਲ ਲਾਈਨਾਂ ਲਾ ਲੈਂਦੇ ਨੇ, ਗੱਡੀਆਂ ਲਾਈਨਾਂ ਚੋਂ ਬਾਹਰ ਕੱਢ ਰਹੇ ਨੇ, ਉਹਨਾਂ ਕਰਕੇ ਜਾਮ ਲੱਗ ਜਾਂਦਾ ਗਾ। ਦੇਖੋ ਤੁਸੀਂ ਧੁੰਦ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਧੁੰਦ ਹੈਗੀ। ਸਾਡੇ ਜਿਹੜੇ ਬੈਕ ਸਾਈਡ 'ਤੇ ਤਿੰਨ ਸਾਧਨ ਨੇ ਕੋਲ, ਉਹਨਾਂ ਦੀਆਂ ਲਾਈਟਾਂ ਦੀਂਦੀਆਂ ਨੇ, ਹੋਰ ਕਿਸੇ ਦੀਆਂ ਲਾਈਟਾਂ ਨਹੀਂ ਦੀਂਦੀਆਂ ਹੈਗੀਆਂ, ਤੁਸੀਂ ਦੇਖ ਸਕਦੇ ਹੋਗੇ। ਤੇ ਇੰਨੀ ਜ਼ਿਆਦਾ ਭੀੜ ਹੈਗੀ, ਰਸ਼ ਜ਼ਿਆਦਾ ਹੈਗਾ ਤੇ ਕਾਫੀ ਟਾਈਮ ਹੋ ਗਿਆ ਸਾਨੂੰ, ਦੋ ਘੰਟੇ ਤੋਂ ਉੱਤੇ ਹੋ ਗਏ, ਦੋ ਢਾਈ ਘੰਟੇ ਹੋ ਗਏ ਲਾਈਨ ਦੇ ਵਿੱਚ ਖੜ੍ਹੇ ਨੂੰ। ਕਾਫੀ ਜ਼ਿਆਦਾ ਭੀੜ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਤੇ ਹੁਣ ਥੋੜ੍ਹਾ ਜਾਮ ਖੁੱਲ੍ਹਿਆ ਹੈਗਾ, ਤੁਰੇ ਹਾਂ ਅਸੀਂ ਅੱਗੇ। ਆਹ ਦੇਖੋ ਮਾਝੇ ਵਾਲੇ ਭਾਊ ਵਧੀਆ ਟਰਾਲਾ ਲੈ ਕੇ ਆਏ ਹੋਏ ਨੇਗੇ। ਹਾਂਜੀ, ਤੁਸੀਂ ਦੇਖ ਸਕਦੇ ਆ ਆਪਾਂ ਜੋ ਅੰਡਰ ਬ੍ਰਿਜ ਫਾਟਕ ਬਣਿਆ ਉਹਦੇ ਥੱਲੋਂ ਹੀ ਲੰਘ ਰਹੇ ਆਂਗੇ ਤੇ ਕਾਫੀ ਜ਼ਿਆਦਾ ਭੀੜ ਹੈਗੀ ਹੈ। ਤੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹਾਂਜੀ ਸੰਗਤ ਜੀ, ਟਾਈਮ ਸਾਢੇ ਨੌ ਦੇ ਕਰੀਬ ਹੋ ਰਿਹਾ ਹੈਗਾ। ਤੁਸੀਂ ਦੇਖ ਸਕਦੇ ਹੋਗੇ ਕਿ ਜਾਮ ਕਾਫੀ ਲੰਮਾ ਲੱਗਿਆ ਹੋਇਆ ਹੈਗਾ। ਆਪਣੇ ਪਿੱਛੇ ਵੀ ਸਾਧਨ ਵਗੈਰਾ ਆਈ ਜਾਂਦੇ ਨੇਗੇ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਜੀ? ਆ ਵੱਜ ਗਏ ਜੀ, ਟਾਈਮ ਹੋ ਗਿਆ ਬਾਰਾਂ ਦਾ ਤੇ ਕਾਫੀ ਜ਼ਿਆਦਾ ਲੇਟ ਹੋ ਗਏ, ਜਾਮ ਲੱਗ ਗਿਆ ਸੀਗਾ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ, ਠੀਕ ਹੈ, ਮੇਰੇ ਨਾਲ ਜੁੜਨ ਲਈ। ਜੋ ਕਿ ਨਵੇਂ ਨੇ ਭੈਣ ਭਰਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਸਾਰੇ ਭੈਣਾਂ ਭਰਾਵਾਂ ਦਾ ਧੰਨਵਾਦ।